ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Pradeep Verma ਤੇ ਤੁਸੀਂ ਦੇਖ ਰਹੇ ਹੋ ਆਪਣਾ ਮਨਪਸੰਦ ਪ੍ਰੋਗਰਾਮ vichar charcha, ਤੇ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਉੱਘੇ ਸੰਗੀਤਕਾਰ ਤੇ ਸਮਾਜ ਸੇਵਕ jassi Nihaluwal ਜੀ। ਜੱਸੀ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਦਾਬ, ਸਲਾਮ
ਸ਼੍ਰੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਭਖਦੇ ਮੁੱਦਿਆਂ ਤੇ ਗੱਲ ਕਰਦੇ ਹਾਂ ਤੇ vichar charcha ਕਰਦੇ ਹਾਂ ਉਹਨਾਂ ਮੁੱਦਿਆਂ ਦੇ ਉੱਪਰ ਜਿਹੜੇ ਕਿ ਪੰਜਾਬ ਦੇ ਲਈ ਬਹੁਤ ਜ਼ਰੂਰੀ ਨੇ। ਸੋ ਸਭ ਤੋਂ ਪਹਿਲਾਂ ਅੱਜ ਅਸੀਂ ਜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਬਾਰੇ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਬਹੁਤ ਗੰਭੀਰ ਸੀ।
ਜੀ।
ਜਦੋਂ ਸਰਕਾਰ ਬਣੀ ਸੀ ਉਦੋਂ ਮਾਨ ਸਾਹਿਬ ਕਹਿੰਦੇ ਸੀ ਕਿ ਅਸੀਂ ਨਸ਼ਾ ਵੇਚਣ ਵਾਲਾ ਨਹੀਂ ਰਹਿਣ ਦੇਣਾ, ਕੋਈ ਮਤਲਬ ਇਲੀਗਲ ਕੰਮ ਨਹੀਂ ਹੋਣ ਦੇਣਾ, ਭ੍ਰਸ਼ਟਾਚਾਰੀ ਨਹੀਂ ਰਹਿਣ ਦੇਣਾ। ਤੇ ਪਰ ਅੱਜ ਹਾਲਾਤ ਜਿਹੜੇ ਲੱਗ ਰਹੇ ਨੇ ਉਹ ਬਹੁਤ ਬੁਰੇ ਨੇ। ਆਏ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਨੇ, ਰਾਹ ਜਾਂਦੇ ਤੁਰਿਆ ਜਾ ਰਿਹਾ, ਔਰ ਕੱਲ੍ਹ ਦੀ ਘਟਨਾ ਨੇ ਤਾਂ ਮਤਲਬ ਪਾਣੀ ਸਿਰੋਂ ਲੰਘਾਤਾ ਕਿ ਬੰਦਾ ਆਪਣੇ ਘਰ 'ਚ ਵੀ ਸੁਰੱਖਿਅਤ ਨਹੀਂ ਹੈ, ਆਪਣੇ ਘਰ 'ਚ ਵੀ ਸੇਫ ਨਹੀਂ ਹੈ।
ਹੂੰ
ਜਦੋਂ ਇੱਕ ਐਨ ਆਰ ਆਈ ਨੂੰ ਘਰੇ ਵੜ ਕੇ ਦੋ ਬੰਦੇ ਗੋਲੀਆਂ ਮਾਰ ਗਏ, ਇਸ ਚੀਜ਼ ਦੇ ਉੱਪਰ ਮਤਲਬ ਲੱਗਦਾ ਕਿ ਪੰਜਾਬ 'ਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਕੀ ਕਹਿਣਾ ਚਾਹੋਗੇ?
ਬੜੀ ਡੂੰਘੀ ਔਰ ਗੰਭੀਰ ਜਿਹੜੀ ਇਹ ਸਥਿਤੀ ਜਿਹੜੀ ਬਣੀ ਹੋਈ ਹੈ ਪੰਜਾਬ ਵਿੱਚ। ਜਦੋਂ ਦੀ ਸਰਕਾਰ ਬਣੀ ਹੈ, ਸਾਰਿਆਂ ਨੇ ਇਹੀ ਸੋਚਿਆ ਸੀ ਵੀ ਨਵੀਂ ਸਰਕਾਰ ਬਣੀ ਹੈ ਤੇ ਐਡੀ ਜਲਦੀ ਹਾਲਾਤ ਠੀਕ ਨਹੀਂ ਹੋ ਸਕਦੇ, ਥੋੜਾ ਮੌਕਾ ਸਮਾਂ ਸਰਕਾਰ ਨੂੰ ਦੇਣਾ ਚਾਹੀਦਾ।
ਹੂੰ ਨਹੀਂ ਦੇਣਾ ਚਾਹੀਦਾ।
ਸੋ ਸਾਰਿਆਂ ਨੇ ਦਿੱਤਾ ਵੀ, ਇਹ 'ਚ ਕਿਸੇ ਦਾ ਕੋਈ ਇਹ ਨਹੀਂ ਵੀ ਸਰਕਾਰ ਦੇ ਸਿਰ ਚੜ੍ਹ ਗਿਆ ਆਉਂਦੀ ਦੇ।
ਉਹ ਦੇਖੋ ਲਗਭਗ ਅੱਧਾ ਟਾਈਮ ਨਿਕਲ ਗਿਆ, ਹੁਣ ਤਾਂ ਦੋ ਸਾਲ ਦੇ ਕਰੀਬ ਹੋ ਚੁੱਕੇ ਹੈ ਸਾਲ ਨੂੰ।
ਤੇ ਤੇ ਹੁਣ ਜਿੰਨਾ ਕੁ ਸਮਾਂ ਲੰਘ ਚੁੱਕਾ ਨਾ, ਤੇ ਜਿਹੜੇ ਹਾਲਾਤ ਬੇਕਾਬੂ ਹੋ ਚੁੱਕੇ ਨੇ, ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਤੇ ਕਾਬੂ ਪਾਇਆ ਜਾ ਸਕਦਾ। ਨਸ਼ੇ ਦੀ ਗੱਲ ਕਰ ਲਈਏ ਤੇ ਨਸ਼ਾ ਪਿਛਲੀਆਂ ਸਰਕਾਰਾਂ 'ਚ ਐਸ ਹਾਲਾਤ ਐਸ ਹੱਦ ਤੱਕ ਨਹੀਂ ਸੀ ਵਿਕਦਾ ਕਿ ਮਾਂ ਪਿਓ ਨੂੰ ਮਾਰਨ ਤੱਕ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਨਸ਼ੇ ਵੇਚਣ ਵਾਲੇ ਘਰ ਘਰ ਡਿਲੀਵਰੀ ਭੇਜ ਰਹੇ ਨੇ, ਕੋਈ ਕਿਸੇ ਨੂੰ ਹੈ ਹੀ ਨਹੀਂ ਕਾਨੂੰਨ ਦਾ ਡਰ,
ਦੇਖੋ ਨਸ਼ਾ ਤੇ ਇੱਕ ਪਾਸੇ ਹੁਣ ਹੈ ਹੀ ਸੀ ਬਹੁਤ ਵੱਡੀ ਜਿਹੜੀ ਪੰਜਾਬ ਲਈ ਸਮੱਸਿਆ ਸੀ। ਹੁਣ ਜਿਹੜੀ ਸਮੱਸਿਆ ਨਵੀਂ ਪੈਦਾ ਹੋ ਗਈ ਹੈ ਉਹ ਲੁੱਟਾਂ ਖੋਹਾਂ ਵਾਲੀ ਤੇ ਆਹ ਮਰਡਰ ਕਰਨ ਵਾਲੀ ਸਮੱਸਿਆ ਜਿਹੜੀ ਨਵੀਂ ਆ ਗਈ ਹੈ।
ਜਿਹੜੀ
ਸ਼ਾਇਦ ਉਹ ਨਸ਼ੇ ਦੀ ਤੋੜ 'ਚ ਆ ਜਾਂ ਕਿਸ ਲੋੜ 'ਚ ਆ। ਇਹਦੇ ਤੋਂ ਸਭ ਨਾਲੋਂ ਵੱਡੀ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ ਉਹ ਇਹ ਹੈ ਕਿ ਬਦਮਾਸ਼ਾਂ ਨੂੰ ਜਾਂ ਗੁੰਡਾ ਤੱਤਵਾਂ ਨੂੰ ਜਾਂ ਸ਼ਰਾਰਤੀ ਅਨਸਰਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਰਹਿ ਗਿਆ, ਪੁਲਿਸ ਨਾਮ ਦੀ ਕੋਈ ਚੀਜ਼ ਦਾ ਡਰ ਨਹੀਂ ਰਹਿ ਗਿਆ।
ਡਰ ਨਹੀਂ ਰਹਿ ਗਿਆ। ਦੇਖੋ, ਘਟਨਾ ਜਿਹੜੀ ਦੀ ਤੁਸੀਂ ਜ਼ਿਕਰ ਕੀਤਾ ਸ਼ੁਰੂ ਵਿੱਚ, ਉਹ ਘਟਨਾ ਵੇਖ ਕੇ ਜਦੋਂ ਮੈਂ ਦੇਖੀ ਸਵੇਰੇ ਵੀਡੀਓ।
ਮੈਂ ਮੈਂ ਚਾਹੂੰਗਾ ਇੱਕ ਵਾਰ ਕਲਿੱਪ ਜ਼ਰੂਰ ਉਹਦਾ ਦਿਖਾ ਦਿਓ।
ਹਾਂ, ਹੈਲੋ। ਓਏ ਆਏ ਉਹ ਨਿਆਣੇ ਸੁਣਿਆ
ਇੱਥੇ ਹੀ ਆ, ਇੱਥੇ ਹੀ ਆ। ਹੱਥ ਛੱਡੋ, ਹੱਥ ਨਾ ਫੜੋ ਮੇਰਾ, ਹੱਥ ਨਾ ਫੜੋ ਮੇਰਾ।
ਹੈਲੋ, ਮੇਰੀ ਗੱਲ ਸੁਣ ਯਾਰ, ਉਹ ਮੇਰੀ ਗੱਲ ਸੁਣ। ਓਕੇ, ਦੋ ਹਜ਼ਾਰ ਫਿਰ ਨਾ।
ਓਏ ਇੱਥੇ ਹੀ ਮੇਰੀ ਗੱਲ ਸੁਣ ਯਾਰ। ਉਹ ਹੈਲੋ, ਮਾਰ ਦੇ, ਮਾਰ ਦੇ, ਮਾਰ ਮਾਰ। ਹੈਲੋ, ਓਏ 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 ਇੱਥੇ ਹੀ ਯਾਰ। ਉਹ ਮੇਰੀ ਗੱਲ ਸੁਣ। ਓਕੇ, ਦੋ ਮਿੰਟ ਮੈਂ ਬਣਾ। ਓਏ ਇੱਥੇ ਹੀ ਮੇਰੀ ਗੱਲ ਸੁਣ ਯਾਰ। ਓਏ ਹੈਲੋ, ਮਾਰ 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 ਮਾਰ।
ਆ ਭੈਣ ਚੋਦਾ ਮੈਨੂੰ ਕੀ ਦਿੱਤਾ ਹੈ? ਉਹ ਚਾਬੀ ਕਿੱਥੇ ਮੋਟਰਸਾਈਕਲ ਦੀ? ਤੇਰੇ ਕੋਲ ਹੀ ਆ। ਉਹ ਕੰਮ ਨਾ ਕਰੀ ਐ ਨਹੀਂ ਆ ਯਾਰ ਇਹਨਾਂ ਨੇ।
ਤੇ ਵੀਡੀਓ ਦੇਖਣ ਤੋਂ ਬਾਅਦ ਦਰਸ਼ਕਾਂ ਨੇ ਵੀ ਦੇਖ ਲਈ ਤੇ ਪਤਾ ਲੱਗਾ ਵੀ ਦੇਖੋ ਇੱਕ ਪਰਿਵਾਰ, ਕੁਝ ਨਹੀਂ ਉਹਦੇ ਦਿਮਾਗ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਆ, ਨਿਡਰ ਹੋ ਕੇ ਆਪਣੇ ਪਰਿਵਾਰ ਵਿੱਚ ਬੰਦਾ ਹੱਸ ਖੇਡ ਰਿਹਾ। ਅਚਾਨਕ ਬੰਦੇ ਆ ਰਹੇ ਨੇ ਤੇ ਆਣ ਕੇ ਦੇਖੋ ਹੱਸਦੇ ਖੇਡਦੇ ਪਰਿਵਾਰ ਵਿੱਚ ਰੋਣਾ ਪਾ ਰਹੇ ਨੇ, ਬੱਚੇ ਤਰਲੇ ਪਾ ਰਹੇ ਨੇ, ਮਾਂ ਤਰਲੇ ਪਾ ਰਹੀ ਹੈ,
ਬੰਦੇ ਆਂਦੇ, ਉਹ ਬੱਚਾ ਔਰ ਉਹਦੀ ਮਾਂ ਤਰਲੇ ਪਾ ਰਹੀ ਹੈ ਔਰ ਉਹਨਾਂ ਨੂੰ ਕਹਿਰ ਕੋਈ ਤਰਸ ਨਹੀਂ ਆਇਆ।
ਔਰ ਬੇਖੌਫ ਹੋ ਕੇ ਬੰਦਾ ਆਣ ਕੇ ਦੋ ਬੰਦੇ ਆਉਂਦੇ ਨੇ, ਗੋਲੀਆਂ ਚਲਾਉਂਦੇ ਨੇ, ਕਿਸੇ ਨੂੰ ਮਤਲਬ ਉਹਨਾਂ ਦੇ ਚਿਹਰੇ ਤੇ ਵੀ ਖੌਫ ਨਹੀਂ।
ਮਤਲਬ ਦੇਖੋ, ਤਰਸ ਨਾਂ ਦੀ ਚੀਜ਼ ਹੀ ਨਹੀਂ ਹੈ।
ਨਹੀਂ ਤਾਂ
ਬੱਚਾ ਕਹਿ ਰਿਹਾ ਮੇਰੇ ਪਿਓ ਨੂੰ ਛੱਡ ਦਿਓ, ਮਾਂ ਕਹਿ ਰਹੀ ਮੇਰੇ ਪੁੱਤ ਨੂੰ ਛੱਡ ਦਿਓ, ਪਰ ਨਹੀਂ।
ਕਹਿੰਦੇ ਨੇ ਚੋਰ ਨੂੰ ਪਾਲਾ ਹੁੰਦਾ, ਮਤਲਬ ਚੋਰ ਨੂੰ ਪਾਲਾ ਤਾਂ ਛੱਡੋ, ਉੱਥੇ ਤਾਂ ਹੈ ਹੀ ਕੋਈ ਚੀਜ਼ ਹੀ ਨਹੀਂ, ਚਿਹਰੇ ਤੇ ਹੀ ਨਹੀਂ ਨਜ਼ਰ ਆ ਰਿਹਾ ਡਰ।
ਮਤਲਬ ਇਸ ਤਰ੍ਹਾਂ ਸੀ ਸ਼ਾਇਦ, ਮਤਲਬ ਇਹ ਤੋਂ ਹੀ ਸਾਬਿਤ ਹੁੰਦਾ ਵੀ ਜਿਹੜੇ ਸ਼ਰਾਰਤੀ ਗੁੰਡਾ ਤੱਤਵ ਹੈਗੇ ਨੇ, ਇਹਨਾਂ ਨੂੰ ਪੁਲਿਸ ਨਾਂ ਦੀ ਚੀਜ਼ ਦਾ ਕੋਈ ਡਰ ਨਹੀਂ ਹੈ, ਕਾਨੂੰਨ ਦਾ ਕੋਈ ਡਰ ਨਹੀਂ ਹੈ।
ਇੱਥੇ ਤਾਂ ਇੱਕੋ ਚੀਜ਼ ਕਵਾਂਗੇ, ਦੇਖੋ ਅਫਸਰਸ਼ਾਹੀ, ਪੁਲਿਸ ਵੀ ਤਾਂ ਪੁਲਿਸ ਉਹੀ ਹੈ, ਸਰਕਾਰ ਬਦਲੀ ਹੈ, ਪੁਲਿਸ ਉਹੀ ਹੈ ਜਿਹੜੀ ਪਹਿਲਾਂ ਕੰਮ ਕਰਦੀ ਸੀ।
ਬਿਲਕੁਲ
ਮੈਂ ਇਦਾਂ ਦਾ ਸਮਾਂ ਵੀ ਦੇਖ ਲਿਆ ਕਿ ਨੱਥ ਪੈ ਗਈ ਸੀ ਇੱਕ ਟਾਈਮ, ਗੁੰਡਾ ਅਨਸਰ ਲੁਕਦੇ ਫਿਰਦੇ ਸੀ ਕਿ ਭਾਈ ਕਿਹੜੇ ਅਸੀਂ ਦਰ ਲੰਘੀਏ ਤੇ ਕਿੱਥੇ ਲੁਕੀਏ।
ਲੁਕਦੇ ਫਿਰਦੇ ਸੀ। ਹੂੰ
ਕੋਈ ਇਹ ਚ ਪਾਰਟੀ ਦੀ ਜਾਂ ਕਿਸੇ ਲੀਡਰ ਦੀ ਤਾਰੀਫ ਨਹੀਂ, ਪਰ ਮੈਂ ਕੈਪਟਨ ਅਮਰਿੰਦਰ ਸਿੰਘ ਦਾ ਇੱਥੇ ਨਾਂ ਲੈਣਾ ਚਾਹੂੰਗਾ। ਉਹਨਾਂ ਦੇ ਰਾਜ ਵਿੱਚ ਮੈਂ ਕਾਨੂੰਨ ਵਿਵਸਥਾ ਦੀ ਜਿਹੜੇ ਹਾਲਾਤ ਦੇਖੇ ਨੇ ਸਥਿਰ, ਉਹ ਉਸ ਤੋਂ ਬੈਟਰ ਨਾ ਤਾਂ ਬਾਦਲ ਸਾਹਿਬ ਦੇ ਰਾਜ 'ਚ ਦੇਖੇ, ਨਾ ਕਿਸੇ ਹੋਰ ਮੁੱਖ ਮੰਤਰੀ ਦੇ, ਜਿੰਨੇ ਕੁ ਮੈਂ ਵੇਖੇ ਨੇ, ਸਰਕਾਰਾਂ ਬਦਲੀਆਂ।
ਹੂੰ
ਪਰ ਕੈਪਟਨ ਸਾਹਿਬ ਦੇ ਰਾਜ ਦੀ ਇੱਕ ਤਾਰੀਫ ਕਿ ਉਹ ਕਾਨੂੰਨ ਵਿਵਸਥਾ ਤੇ ਚਾਹੇ ਅਫਸਰਸ਼ਾਹੀ ਨੂੰ ਡਾਂਟ ਕੇ, ਚਾਹੇ ਉਹ ਪਿਆਰ ਨਾਲ, ਸਾਨੂੰ ਅੰਦਰਲੀਆਂ ਗੱਲਾਂ ਨਹੀਂ ਪਤਾ, ਪਰ ਕਾਨੂੰਨ ਵਿਵਸਥਾ ਕੋਈ ਚੀਜ਼ ਸੀ।
ਮੁੱਖ ਮੰਤਰੀ ਦਾ ਦਬਕਾ ਵੀ ਸੀ।
ਅੱਜ ਤਾਂ ਮੈਨੂੰ ਲੱਗਦਾ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਨੂੰ ਮਤਲਬ ਕੋਈ ਹੈ ਹੀ ਨਹੀਂ। ਪਿੱਛੇ ਜੇ ਇੰਨਾ ਕੁ ਪੰਜਾਬ ਦੇ ਲੋਕਾਂ ਨੇ ਚੁਟਕਲਾ ਸੁਣਿਆ, ਸ਼ਾਇਦ ਉਨੇ ਕੁ ਚੁਟਕਲੇ ਜਾਂ ਉਨੀਆਂ ਕੁ ਮਸ਼ਕਰੀਆਂ ਜਦੋਂ ਕਮੇਡੀ ਕਰਦੇ ਸੀ ਉਦੋਂ ਨਹੀਂ ਸੁਣੀਆਂ, ਜਿੰਨੀਆਂ ਕੁ ਆ ਪਿਛਲੇ ਕੁਝ ਸਮੇਂ ਤੋਂ ਜਦੋਂ ਦੇ ਮੁੱਖ ਮੰਤਰੀ ਬਣੇ ਨੇ ਉਦੋਂ ਦੀਆਂ ਸੁਣ ਲਈਆਂ ਨੇ।
ਹੂੰ
ਤੇ ਪਰ ਤੁਹਾਡਾ ਪੰਜਾਬ ਵੱਲ ਧਿਆਨ ਕਿੱਥੇ ਆ?
ਦੇਖੋ, ਗੱਲਾਂ ਮੈਨੂੰ ਲੱਗਦਾ ਜਿਵੇਂ ਨਾ ਲੋਕ ਕਹਿ ਰਹੇ ਨੇ ਸਿਰਫ ਗੱਲਾਂ ਦੇ ਕੜਾਹ ਬਣਾਈ ਜਾ ਰਹੇ ਨੇ ਤੇ ਉਹ ਖਾਣ ਲਈ ਵੀ ਆਪ ਹੀ ਬੈਠੇ ਨੇ, ਕੋਈ ਹੋਰ ਪਰਸਨ।
ਖਾਣ ਲਈ ਵੀ ਆਪ।
ਜਿਹੜੇ ਲੋਕ ਨੇ ਉਹ ਦੁਖੀ ਹੋ ਰਹੇ ਨੇ। ਮੈਂ ਹਾਲਾਤ ਦੇਖਿਆ ਪਿੱਛੇ, ਹਰ ਰੋਜ਼ ਕੈਮਰੇ ਸੀਸੀਟੀਵੀ ਫੁਟੇਜ ਆ ਰਹੀਆਂ ਨੇ, ਕਿਤੇ ਕੋਈ ਲੁੱਟ ਹੋ ਰਹੀ ਹੈ, ਕਿਤੇ ਖੋਹ ਹੋ ਰਹੀ ਹੈ। ਰਿਕਸ਼ੇ ਵਾਲੇ ਤੱਕ ਨੂੰ, ਰੇਹੜੀ ਵਾਲੇ ਤੱਕ ਨੂੰ ਨਹੀਂ ਬਖਸ਼ਦੇ, ਚੋਰ ਲੁੱਟ ਕੇ ਲੈ ਜਾਂਦੇ ਨੇ। ਮੈਂ ਸੋਚ ਕੇ ਹੈਰਾਨ ਹਾਂ।
ਭਾਜੀ, ਇੱਕ ਪਿੰਡ ਦੇ ਬਜ਼ੁਰਗਾਂ ਨੇ ਵੀਡੀਓ ਪਾਈ ਆ ਕਿ ਭਾਈ ਹੁਣ ਆਹ ਹਾਲਾਤ ਪੈਦਾ ਹੋ ਗਏ ਕਿ ਚੋਰਾਂ ਨੇ, ਲੁੱਟਾਂ ਖੋਹਾਂ ਕਰਨ ਵਾਲਿਆਂ ਨੇ, ਨਸ਼ੇ ਕਰਨ ਵਾਲਿਆਂ ਨੇ ਆਉਂਦੇ ਜਾਂਦੇ ਰਾਹ ਗਲੀ ਵਾਲਿਆਂ ਨੂੰ ਲੁੱਟਣਾ ਇਸ ਕਦਰ ਸ਼ੁਰੂ ਕਰਤਾ ਔਰ ਇਹ ਖੌਫ ਪੈਦਾ ਕਰਤਾ ਵੀ ਭਾਈ ਜੇ ਘਰੋਂ ਨਿਕਲਣਾ ਤੇ ਘੱਟੋ ਘੱਟ ਹਜ਼ਾਰ ਰੁਪਈਆ ਤੁਹਾਡੀ ਜੇਬ 'ਚ ਹੋਣਾ ਚਾਹੀਦਾ, ਦਸ ਹਜ਼ਾਰ ਰੁਪਈਏ ਵਾਲਾ ਫੋਨ ਹੋਣਾ ਚਾਹੀਦਾ ਹੈ, ਜੇ ਤੁਸੀਂ ਨਿਕਲਣਾ, ਜੇ ਇਹ ਸਮਾਨ ਨਹੀਂ ਤੇ ਫਿਰ ਉਹ ਕੋਈ ਨਹੀਂ ਦੇਖਦਾ, ਬਜ਼ੁਰਗ ਆ, ਕੋਈ ਮਾਤਾ ਆ, ਕੋਈ ਬੱਚਾ, ਫਿਰ ਉਹ ਇਸ ਕਦਰ ਕੁੱਟਦੇ ਆ, ਡਾਂਗਾ ਮਾਰਦੇ, ਵੱਢਦੇ ਆ, ਜਿਹੜੇ ਲੁੱਟਾਂ ਖੋਹ ਕਰਨ ਵਾਲੇ, ਫਿਰ ਉਹ ਬੰਦੇ ਦੀ ਜਾਨ ਲੈਂਦੇ ਆ।
ਹੂੰ
ਕੀ ਅਸੀਂ ਕਾਨੂੰਨ ਵਿਵਸਥਾ ਦੀ ਇੱਥੇ ਗੱਲ ਕਰੀਏ? ਅਸੀਂ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਜੀ, ਸ਼ਾਮ ਨੂੰ ਮੈਂ ਅੱਠ ਅੱਠ ਦਸ ਦਸ ਵਜੇ ਤੱਕ ਵੀ ਜਲੰਧਰ ਤੋਂ ਆਪਣੇ ਪਿੰਡ ਜਾਂਦਾ ਰਿਹਾ, ਘੰਟੇ ਡੇਢ ਘੰਟੇ ਦਾ ਰਸਤਾ।
ਹੂੰ
ਅੱਜ ਮੇਰੇ ਘਰ ਦੇ ਮੇਰੇ ਕੋਈ ਚਾਹਣ ਵਾਲੇ ਸੱਜਣ ਮਿੱਤਰ ਕਹਿਣ ਲੱਗ ਪਏ ਨੇ ਮੈਨੂੰ, ਕਿ ਭਾਈ ਤੁਸੀਂ ਲੇਟ ਆਉਣਾ ਤੇ ਟਾਈਮ ਨਾ ਆਓ, ਨਹੀਂ ਤਾਂ ਘਰ ਦੇ ਕਹਿੰਦੇ ਉੱਥੇ ਰਹਿ ਲਓ।
ਵਰਤਦੇ ਨੇ ਵੀ ਤੁਸੀਂ ਉੱਥੇ ਰਹਿ ਲਓ, ਮਤਲਬ ਕਾਨੂੰਨ ਵਿਵਸਥਾ ਦੇ ਉੱਪਰ ਪੰਜਾਬ ਸਰਕਾਰ ਇਸ ਟਾਈਮ ਬਿਲਕੁਲ ਫੇਲ ਨਜ਼ਰ ਆ ਰਹੀ ਹੈ।
ਆਹ ਹਾਲਾਤ ਪੈਦਾ ਹੋ ਗਏ।
ਦੂਜੇ ਪਾਸੇ ਹੋਰ ਵੀ ਕਈ ਜਗ੍ਹਾ ਕਈ ਮੋਰਚਿਆਂ ਤੇ ਸਰਕਾਰ ਫੇਲ ਹੈ। ਗੱਲ ਕਰ ਲਈਏ ਪੰਚਾਇਤੀ ਇਲੈਕਸ਼ਨਾਂ ਦੀ ਜਾਂ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੀ, ਪਿਛਲੇ ਤਕਰੀਬਨ ਸਵਾ ਸਾਲ ਤੋਂ ਡੇਢ ਸਾਲ ਤੋਂ ਬਹੁਤ ਸਾਰੀਆਂ ਜਿਹੜੀਆਂ ਜਿਹੜੀਆਂ ਸਾਰੀਆਂ ਪੰਜਾਬ ਦੀਆਂ ਕਾਰਪੋਰੇਸ਼ਨਾਂ, ਉੱਥੇ ਕੋਈ ਕਾਉਂਸਲਰ ਨਹੀਂ, ਅਫਸਰਸ਼ਾਹੀ ਦਾ ਰਾਜ ਆ, ਕੰਮ ਕੋਈ ਹੁੰਦਾ ਨਹੀਂ। ਤੇ ਕਾਉਂਸਲਰ ਲੋਕੀ ਕਹਿੰਦੇ ਜਾਈਏ ਕਿਹਨੂੰ, ਜਦੋਂ ਕਾਉਂਸਲਰ ਕੋਲ ਜਾਂਦੇ ਕਾਉਂਸਲਰ ਕਹਿੰਦਾ ਜੀ ਮੈਂ ਤਾਂ ਕਾਉਂਸਲਰ ਹੀ ਹੈ ਨਹੀਂ, ਨਵੇਂ ਕਾਉਂਸਲਰ ਆਣਗੇ ਤਾਂ ਕੰਮ ਕਰਨਗੇ। ਸੇਮ ਹੀ ਪੰਚਾਇਤਾਂ ਦਾ, ਪੰਚਾਇਤੀ ਰਾਜ ਵੀ ਮਤਲਬ ਲਗਭਗ ਖਤਮ ਹੋਇਆ ਪਿਆ ਵਾ, ਨਾ ਪੰਚਾਇਤਾਂ ਦਾ ਕੋਈ ਹੈਗਾ ਹੱਕ, ਨਾ ਕੋਈ ਉਹਨਾਂ ਨੂੰ ਪੁੱਛਣ ਦਾ, ਨਾ ਇਹਨਾਂ ਦਾ ਕੋਈ ਨਵੇਂ ਇਲੈਕਸ਼ਨ ਦਾ।
ਦੇਖੋ, ਮੈਂ ਖੁਦ ਹੁਣ ਐਜ਼ ਇਸ ਟਾਈਮ ਆਪਾਂ ਜਨਤਾ ਦੇ ਨੁਮਾਇੰਦੇ ਬਣ ਕੇ, ਪੱਤਰਕਾਰ ਬਣ ਕੇ ਗੱਲ ਕਰ ਰਹੇ ਹਾਂ, ਸਮਾਜ ਸੇਵੀ ਆ ਜਾਂ ਸੰਗੀਤਕਾਰ ਵੀ ਤੁਸੀਂ ਦੱਸਤਾ, ਪਰ ਐਜ਼ ਏ ਸਰਪੰਚ ਜੇ ਮੈਂ ਤੁਸੀਂ ਹੁਣ ਪੰਚਾਇਤ ਦੀ ਗੱਲ ਕੀਤੀ ਤੇ ਗੱਲ ਕਰਾਂ, ਪਿਛਲੇ ਅੱਠ ਦਸ ਮਹੀਨਿਆਂ ਤੋਂ ਅਸੀਂ ਵਿਹਲੇ ਹੋ ਕੇ ਬੈਠੇ ਆ।
ਹੂੰ ਬਿਲਕੁਲ, ਹੂੰ
ਠੀਕ, ਨਵੀਂ ਪੰਚਾਇਤ ਆਉਂਦੀ, ਪਿੰਡਾਂ ਦਾ ਵਿਕਾਸ ਹੁੰਦਾ, ਕਈ ਕੰਮ ਹੋਣ ਵਾਲੇ ਸੀ ਜਿਹੜੇ ਸਾਡੇ ਸ਼ੁਰੂ ਕੀਤੇ ਹੋਏ ਰੁਕ ਗਏ, ਉਹ ਦੁਬਾਰਾ ਅਸੀਂ ਸ਼ੁਰੂ ਨਹੀਂ ਕਰ ਸਕੇ।
ਹੂੰ
ਇੱਥੋਂ ਤੱਕ ਕਿ ਬੱਚਿਆਂ ਦੇ ਵਜ਼ੀਫਾ ਫਾਰਮ ਨੇ, ਆਧਾਰ ਕਾਰਡ ਬਣਨ ਵਾਲੇ ਫਾਰਮ ਨੇ, ਉੱਥੇ ਅਸੀਂ ਮੋਹਰ ਲਾਉਣ ਜੋਗੇ ਤੱਕ ਨਹੀਂ ਆ, ਲੋਕ ਖੱਜਲ ਹੋ ਰਹੇ ਨੇ।
ਹੂੰ ਹੂੰ
ਇੰਨਾ ਇੰਨਾ ਚਿਰ ਜੇ ਲੋਕ ਖੱਜਲ ਹੋ ਰਹੇ ਨੇ ਤੇ ਇਹਦੇ ਵਿੱਚ ਕਿਸ ਦੀ ਗਲਤੀ?
ਬਿਲਕੁਲ, ਪੰਜਾਬ ਰਾਜ ਸਰਕਾਰ ਜਿਹੜੀ ਹੈ ਇਸ ਟਾਈਮ ਮੈਨੂੰ ਲੱਗਦਾ ਜਿਹੜਾ ਭਗਵੰਤ ਮਾਨ ਹੋਣਾ ਦਾ ਰੰਗਲਾ ਪੰਜਾਬ ਬਣਾਉਣ ਵਾਲਾ ਨਾਰਾ ਸੀ ਉਹ ਬਿਲਕੁਲ ਫੇਲ ਹੋ ਗਿਆ, ਝੂਠ ਦੀ ਦੁਕਾਨ ਬਣ ਚੁੱਕਿਆ। ਕਿਉਂਕਿ ਮੁੱਖ ਮੰਤਰੀ ਜਿੱਦਾਂ ਕਹਿੰਦੇ ਸੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਜੋ ਇਸ ਟਾਈਮ ਹਾਲਾਤ ਚੱਲ ਰਹੇ ਨੇ ਉਸ ਤਰੀਕੇ ਦੇ ਨਾਲ ਲੱਗਦਾ ਤਾਂ ਨਹੀਂ ਕਿਤੇ ਪਾਸੇ ਵੀ ਰੰਗਲਾ ਪੰਜਾਬ ਬਣ ਸਕਦਾ।
ਮੈਂ ਤਾਂ ਜੀ ਦੇਖੋ, ਇਹ 'ਚ ਸਰਕਾਰ ਦੀ ਕੋਈ ਨਿਖੇਧੀ ਜਾਂ ਕੋਈ ਕੋਈ ਕੁਛ ਕਹੀ ਜਾਵੇ, ਇਹ ਰੰਗਲਾ ਨਹੀਂ, ਇਹ ਗੰਧਲਾ ਪੰਜਾਬ ਬਣ ਰਿਹਾ। ਤੁਸੀਂ ਹਾਲਾਤ ਦੇਖੋ, ਪਾਣੀਆਂ ਦੇ ਮੁੱਦਿਆਂ ਤੇ ਸਰਕਾਰ ਆਈ ਸੀ, ਉੱਥੇ ਫੇਲ, ਨਸ਼ਿਆਂ ਦੇ ਵੱਡੇ ਮੁੱਦੇ ਲੈ ਕੇ ਆਈ ਸੀ, ਉੱਥੇ ਫੇਲ।
ਹੂੰ
ਅਸੀਂ ਕਿਹੜੀ ਕਿਹੜੀ ਗੱਲ ਕਰੀਏ? ਸਭ ਤੋਂ ਵੱਡਾ ਲੋਕ ਕੀ ਕਹਿੰਦੇ, ਰੋਟੀ ਅਸੀਂ ਆਪਣੀ ਕਮਾ ਕੇ ਖਾ ਲਾਂਗੇ, ਹਰ ਚੀਜ਼ ਬੰਦਾ ਕਹਿੰਦਾ ਮੈਂ ਮਿਹਨਤ ਕਰਕੇ ਕਰ ਲੂੰਗਾ, ਸਾਨੂੰ ਆਟਾ ਦਾਲ ਦਾਣਿਆਂ ਦੀ ਲੋੜ ਨਹੀਂ ਆ, ਤੁਸੀਂ ਇਹ ਸਕੀਮਾਂ ਬੰਦ ਕਰ ਦਿਓ, ਕਿਰਾਇਆ ਵੀ ਦੇ ਦਿਆਂਗੇ ਅਸੀਂ, ਬਿਜਲੀ ਦਾ ਬਿੱਲ ਵੀ।
ਹੂੰ ਹੂੰ
ਪਰ ਬੰਦਾ ਕੀ ਕਹਿੰਦਾ, ਮੈਂ ਚੈਨ ਨਾਲ ਜੀਵਾਂ, ਸਕੂਨ ਨਾਲ ਆਪਣੇ ਪਰਿਵਾਰ ਵਿੱਚ ਰਵਾਂ।
ਹੂੰ ਹੂੰ
ਪਰ ਆਪਣੇ ਪਰਿਵਾਰ ਵਿੱਚ ਆਪਣੇ ਘਰ ਦੇ ਅੰਦਰ ਜੇ ਕੋਈ ਸੇਫ ਨਹੀਂ ਆ ਤੇ ਫਿਰ ਸਰਕਾਰ ਤੋਂ ਅਸੀਂ ਕੀ ਕਰਾਉਣਾ?
ਹੂੰ
ਪੰਚਾਇਤੀ ਚੋਣਾਂ ਦੀ ਗੱਲ ਸੀ, ਆਪਾਂ ਥੋੜੀ ਜਿਹੀ ਕਰਕੇ ਰੋਕ ਦਿੱਤੀ ਹੈ। ਉਹ ਚ ਦੋ ਚਾਰ ਗੱਲਾਂ ਕਰਨੀਆਂ ਜ਼ਰੂਰੀ ਸੀਗੀਆਂ। ਬਈ ਦੇਖੋ, ਅਫਵਾਹਾਂ ਨੇ, ਜੇ ਚਾਹੇ ਤਾਂ ਸਰਕਾਰ ਦੇ ਤਰਫੋਂ ਨਿਕਲ ਰਹੀਆਂ ਨੇ, ਚਾਹੇ ਇਹ ਕੋਈ ਸ਼ਰਾਰਤੀ ਅਨਸਰ ਕੱਢ ਰਿਹਾ। ਅੱਜ ਹੀ ਅਫਵਾਹ ਆਈ ਹੈ ਕਿ ਬੀਏ ਪਾਸ ਪਿੰਡ ਦਾ ਸਰਪੰਚ ਹੋਣਾ ਚਾਹੀਦਾ, ਬਣ ਬਣੂਗਾ ਜਿਹਨੇ ਬੀਏ ਪਾਸ ਕੀਤੀ।
ਹੂੰ
ਕੁਝ ਦਿਨ ਪਹਿਲਾਂ ਦਸਵੀਂ ਪਾਸ ਦੀ ਚੱਲਦੀ ਸੀ।
ਠੀਕ ਹੈ ਜੀ। ਮੈਂ ਕਹਿੰਦਾ ਜੀ ਪਿੰਡਾਂ ਵਿੱਚੋਂ ਕਿੰਨੇ ਕੁ ਬੀਏ ਪਾਸ ਲੱਭਾਂਗੇ? ਕੁਝ ਪਿੰਡ ਤਾਂ ਇਦਾਂ ਦੇ ਨਿਕਲਣਗੇ ਜਿੱਥੋਂ ਤੁਹਾਨੂੰ ਦਸਵੀਂ ਪਾਸ ਵੀ ਨਹੀਂ ਲੱਭਣਾ। ਕਿੱਥੋਂ ਅਸੀਂ ਬੀਏ ਪਾਸ?
ਵੈਸੇ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ, ਇਹ ਅਫਵਾਹਾਂ ਨੇ, ਹਾਲੇ ਤੱਕ ਗਵਰਨਮੈਂਟ ਲੈਵਲ ਦੇ ਉੱਪਰ ਇਦਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਹੈ। ਅਸੀਂ ਮਤਲਬ ਲੋਕਾਂ ਨੂੰ ਵੀ ਇਹ ਕਹਾਂਗੇ ਇਹਦੇ ਵਾਸਤੇ ਜਾਗਰੂਕ ਕਰੋ, ਸਰਕਾਰ ਨੂੰ ਵੀ ਇਹ ਚਾਹੀਦਾ ਕਿ ਇਹੋ ਜਿਹੀਆਂ ਅਫਵਾਹਾਂ ਤੇ ਨੱਥ ਪਾਵੇ।
ਜਦੋਂ ਇਦਾਂ ਦੀ ਕੋਈ ਜਾਣਕਾਰੀ ਜਾਂ ਕੋਈ ਇਦਾਂ ਦੀ ਖਬਰ ਨਿਕਲ ਕੇ ਆਉਂਦੀ ਆ ਜਾਂ ਕੋਈ ਜਿਹੜਾ ਚੈਨਲ ਇਦਾਂ ਦੀ ਅਫਵਾਹ ਫੈਲਾਉਂਦਾ, ਤੇ ਉੱਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ।
ਹੂੰ ਹੂੰ
ਦੇਖੋ
ਕਾਰਵਾਈ ਹੋਣੀ ਚਾਹੀਦੀ ਹੈ ਔਰ ਲੋਕਾਂ ਨੂੰ ਵੀ ਚਾਹੀਦਾ ਹੈ, ਜੇ ਤੁਹਾਨੂੰ ਕੋਈ ਇਦਾਂ ਦੀ ਮਿਸ ਇਨਫੋਰਮੇਟਿਵ news ਆਂਦੀ ਹੈ, ਜਿਹੜੀ ਗਲਤ ਸੂਚਨਾ ਆਂਦੀ ਹੈ, ਉਸ ਚੈਨਲ ਦਾ ਬਾਈਕਾਟ ਕਰੋ। ਉਸ ਚੈਨਲ ਨੂੰ ਜਿਹੜੀਆਂ ਪੋਸਟਾਂ ਵਾ ਉਹਦੇ ਥੱਲੇ ਕਮੈਂਟ ਕਰੋ ਕਿ ਇਹ ਝੂਠ ਹੈ, ਇਹ ਫੇਕ ਹੈ, ਤੇ ਉਸ ਮਤਲਬ ਚੈਨਲ ਨੂੰ ਡੀਗ੍ਰੇਡ ਕਰੋ ਜਿਹੜਾ ਗਲਤ ਇਨਫੋਰਮੇਸ਼ਨ ਦਿੰਦਾ ਹੈ, ਕਿਉਂਕਿ ਜੇ ਤੁਹਾਨੂੰ ਇਨਫੋਰਮੇਸ਼ਨ ਹੀ ਚੱਜ ਦੀ ਨਹੀਂ, ਸਹੀ ਨਹੀਂ ਦੇ ਸਕਦੇ, ਫਿਰ ਇਹੋ ਜਿਹੇ ਚੈਨਲ ਦਾ ਕੋਈ ਮਤਲਬ ਨਹੀਂ ਹੈ, ਰੋਲ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਗੁੰਮਰਾਹ ਕਰ ਕੀਤਾ ਜਾ ਰਿਹਾ।
ਦੇਖੋ, ਲੋਕ ਅੱਜ ਸਾਰਾ ਪੰਜਾਬ ਛੇ ਸੌ ਪੰਜ ਚ ਪਿਆ ਗਿਆ ਕਿ ਭਾਈ ਹੁਣ ਅਸੀਂ ਬੀਏ ਪਾਸ ਕਿੱਥੋਂ ਲੱਭਾਂਗੇ। ਐਜੂਕੇਸ਼ਨ ਬਹੁਤ ਜ਼ਰੂਰੀ ਆ, ਇਹਦੇ ਨਾਲ ਇਹ ਹੋਣਾ ਚਾਹੀਦਾ।
ਹੂੰ
ਠੀਕ ਹੈ, ਅੱਜ ਤੁਸੀਂ ਸ਼ੁਰੂ ਕਰੋ। ਸਭ ਤੋਂ ਲੋਕਤੰਤਰ ਦੀ ਜੇ ਮੁੱਢਲੀ ਪ੍ਰਣਾਲੀ ਦੀ ਗੱਲ ਕਰੀਏ ਤੇ ਪੰਚਾਇਤੀ ਰਾਜ ਤੋਂ ਸ਼ੁਰੂ ਹੁੰਦੀ ਹੈ।
ਹੂੰ
ਤੇ ਜੇ ਅੱਜ ਪੰਚ ਸਰਪੰਚ ਤੁਸੀਂ ਅੱਠਵੀਂ ਦਸਵੀਂ ਪੜ੍ਹੇ ਲੱਭ ਰਹੇ ਨੇ, ਤੇ ਕੱਲ ਨੂੰ ਐਮਐਲਏ ਵੀ ਤੁਸੀਂ ਬੀਏ ਪੜ੍ਹੇ ਹੀ ਕੈਂਡੀਡੇਟ ਬਣਾਉਂਗੇ।
ਬਿਲਕੁਲ
ਇਹ ਵੀ ਸ਼ਰਤ ਲਾਜ਼ਮੀ ਹੋਣੀ ਚਾਹੀਦੀ ਆ। ਐਮਪੀ ਵੀ ਤੁਹਾਡਾ ਵੈਲ ਐਜੂਕੇਟਡ ਹੋਣਾ ਚਾਹੀਦਾ, ਮੰਤਰੀ ਤੁਹਾਡੇ ਉਸ ਤੋਂ ਉੱਪਰ ਹੋਣੇ ਚਾਹੀਦੇ ਨੇ, ਪ੍ਰਾਈਮ ਮਿਨਿਸਟਰ ਉਸ ਤੋਂ ਉੱਪਰ ਹੋਣਾ ਚਾਹੀਦਾ।
ਬਿਲਕੁਲ। ਦੇਖੋ, ਐਜੂਕੇਸ਼ਨ ਜ਼ਰੂਰੀ ਜ਼ਰੂਰ ਹੈ, ਪਰ ਕਾਬਲੀਅਤ ਦੀ ਜਿਹੜੀ ਗਰੰਟੀ ਉਹ ਐਜੂਕੇਸ਼ਨ ਨਹੀਂ ਹੁੰਦੀ।
ਜੀ,
ਕਾਬਲੀਅਤ ਹਮੇਸ਼ਾ ਬੰਦੇ ਦੇ ਟੈਲੈਂਟ ਜਾਂ ਉਹਦੀ ਪ੍ਰੈਜੈਂਟੇਸ਼ਨ, ਉਹਦੇ ਬੋਲਣ ਤੇ ਵਿਵਹਾਰ ਦੇ ਵਿੱਚ ਝਲਕਦੀ ਹੈ।
ਤਾਂ ਹੀ ਤਾਂ ਹੀ
ਐਜੂਕੇਟਡ ਹੋਣਾ ਤੁਹਾਨੂੰ ਇੱਕ ਮੈਨਰ ਸਿਖਾਉਂਦਾ ਹੈ, ਗੱਲ ਕਰਨ ਦਾ ਤਰੀਕਾ ਸਿਖਾਉਂਦਾ ਹੈ, ਪਰ ਬੁੱਧੀਮਤਾ ਜਿਹੜੀ ਹੈ ਉਹ ਤੁਹਾਡਾ ਵਿਵਹਾਰ ਦੱਸਦਾ ਹੈ ਕਿ ਤੁਸੀਂ ਕੀ ਕਰ ਰਹੇ ਹੋ।
ਮੈਂ ਤਾਂ ਹੀ ਇਹ ਗੱਲ ਕੀਤੀ ਵੀ ਜੇ ਅਗਰ ਤੁਸੀਂ ਪੰਚ ਸਰਪੰਚ ਜਿਹੜੇ ਆ ਉਹ ਬੀਏ ਲੱਭਦੇ ਆ, ਦਸਵੀਂ ਵਾਲੇ ਲੱਭਦੇ, ਤੇ ਫਿਰ ਮੰਤਰੀ ਜਿਹੜੇ ਉਹ ਕਿੰਨੀਆਂ ਪੜ੍ਹੀਆਂ ਲੱਭੋਗੇ? ਤੇ ਜੇ ਭਾਈ ਇੱਕ ਬੰਦਾ ਖਿੱਚ ਧੂ ਕੇ ਬੀਏ ਤਾਂ ਕਰ ਗਿਆ, ਉਹਨੂੰ ਹੁਣ ਪਿੰਡ ਦੇ ਜਾਂ ਕੋਈ ਹੋਰ ਮਸਲਿਆਂ ਤੇ ਇੱਲ ਦਾ ਕੁੱਕੜ ਨਹੀਂ ਪਤਾ। ਹੁਣ ਉਹ ਬੰਦਾ ਪਿੰਡ ਵਿੱਚੋਂ ਇੱਕੋ ਹੀ ਇੱਕ ਬੀਏ ਕੀਤਾ ਹੋਊ, ਉਹਨੂੰ ਸਰਪੰਚ ਬਣਾ ਦਾਂਗੇ, ਉਹ ਕੀ ਕਰੂਗਾ?
ਚਲੋ, ਵੈਸੇ ਅੱਜ ਕੱਲ ਕਾਫੀ ਸਾਰਾ ਵਾਧਾ ਹੋ ਰਿਹਾ ਹੈ ਇਸ ਮੁੱਦੇ ਤੇ, ਫੇਰ ਆਪਾਂ ਨਵੀਂ ਚਰਚਾ ਕਰਾਂਗੇ।
<laughs>
ਇਸ ਚਰਚਾ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ ਜੀ।
ਠੀਕ ਹੈ,
ਨਵੀਆਂ ਤੇ ਤਾਜ਼ੀਆਂ ਚਰਚਾਵਾਂ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਲਈ ਤਦ ਤੱਕ ਲਈ ਤੁਸੀਂ ਦੇਖਦੇ ਰਹੋ ਜੀ vichar charcha, ਤੇ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।